ਕੁਰਾਲੀ ਦੇ ਵਾਰਡ ਨੰਬਰ ਸੋਲਾਂ ਦੀ ਕੁੜੀ ਹੋਈ ਸੀ ਲਾਪਤਾ। ਕੁੜੀ ਦਾ ਪਰਿਵਾਰ ਵੀ ਕਰ ਰਿਹਾ ਸੀ ਕਾਫੀ ਸਮੇਂ ਤੋਂ ਕੁੜੀ ਦੀ ਭਾਲ। ਕੁੜੀ ਦੀ ਮਾਂ ਦੀ ਅਪੀਲ ਤੇ ਖਬਰ ਕੀਤੀ ਗਈ ਸੀ ਨਸ਼ਰ। ਖਬਰ ਵੇਖ ਕੁੜੀ ਪੁੱਜੀ ਕੁਰਾਲੀ ਸਿਟੀ ਪੁਲਿਸ ਚੌਂਕੀ, ਕਹਿੰਦੀ ਮੈਂ ਖੁਸ਼ ਹਾਂ, ਮੈਂ ਘਰ ਨਹੀਂ ਜਾਣਾ।
ਉਮਰ ਦੇ ਮੁਤਾਬਿਕ ਮੈਂ ਜੋ ਮਰਜ਼ੀ ਕਰ ਸਕਦੀ ਹਾਂ, ਇਹ 'ਚ ਪੁਲਿਸ ਦਾ ਕੋਈ ਕਰ ਨਹੀਂ ਸਕਦੇ ਕੁਛ ਵੀ।
ਕੁਰਾਲੀ ਦੇ ਵਾਰਡ ਨੰਬਰ ਸੋਲਾਂ ਦੇ ਵਿੱਚ ਇੱਕ ਸੋਲਾਂ ਸਾਲ ਦੀ ਕੁੜੀ ਲਾਪਤਾ ਹੋਈ ਸੀ, ਜਿਸ ਦੇ ਮਾਪਿਆਂ ਵੱਲੋਂ ਕਾਫੀ ਇਲਜ਼ਾਮ ਪੁਲਿਸ ਤੇ ਵੀ ਲਗਾਏ ਗਏ ਸਨ ਅਤੇ ਅੱਜ ਉਹੀ ਕੁੜੀ, ਜਿਸ ਦਾ ਨਾਮ ਮੁਸਕਾਨ ਹੈ ਅਤੇ ਉਸ ਦੀ ਉਮਰ ਤਕਰੀਬਨ ਉੱਨੀ ਸਾਲ ਦੀ ਹੈ, ਉਹ ਕੁਰਾਲੀ ਸਿਟੀ ਪੁਲਿਸ ਥਾਣੇ ਦੇ ਵਿੱਚ ਕੁੜੀ ਆਈ ਹੈ ਅਤੇ ਉਸ ਦਾ ਕਹਿਣਾ ਹੈ ਕਿ ਉਹ ਆਪਣੀ ਮਰਜ਼ੀ ਦੇ ਨਾਲ ਅ, ਕਿਤੇ ਗਈ ਹੈ। ਆਖਰ ਪੂਰਾ ਮਾਮਲਾ ਕੀ? ਸਾਡੇ ਨਾਲ ਮੁਸਕਾਨ ਹੈ। ਅ, ਪਹਿਲਾਂ ਨਾਮ ਕੀ ਹੈ ਆਪਣਾ, ਕਿਹੜੇ ਵਾਰਡ 'ਚ ਰਹਿੰਦੇ ਹੋ?
ਮੇਰਾ ਨਾਮ ਮੁਸਕਾਨ ਹੈ ਅਤੇ ਮੈਂ ਸੋਲਾਂ ਵਾਰਡ 'ਚ ਰਹਿੰਦੀ ਹਾਂ ਅਤੇ ਮੈਂ ਆਪਣੀ ਮਰਜ਼ੀ ਨਾਲ ਗਈ ਸੀ ਅਤੇ ਮੈਂ ਹੁਣ ਮਰਜ਼ੀ ਨਾਲ ਆਈ ਹਾਂ ਅਤੇ ਰਿਪੋਰਟ ਕਟਾਉਣ ਆਈ ਸੀਗੀ ਉਰੇ ਵੀ ਮੇਰਾ ਉੱਧਰ ਪੰਗਾ ਪਿਆ ਹੋਇਆ ਸੀਗਾ ਕਿ ਕਿ ਜਿੱਥੇ ਮੈਂ ਜੋਬ ਕਰਦੀ ਹਾਂ ਅਤੇ ਮੈਂ ਗਈ ਸੀ ਆਪਣੀ ਮਰਜ਼ੀ ਨਾਲ ਇਸ ਲਈ ਕਿ ਮੈਂ ਘਰਦਿਆਂ ਤੋਂ ਤੰਗ ਆਈ ਪਈ ਸੀਗੀ, ਠੀਕ ਹੈ ਜੀ। ਅਤੇ ਨਾ ਮੈਨੂੰ ਕਿਸੇ ਨੇ ਕਿਡਨੈਪ ਕੀਤਾ ਹੈ, ਨਾ ਮੇਰਾ ਕੋਈ ਕਿਸੇ ਨਾਲ ਲੈਣਾ ਦੇਣਾ ਹੈ, ਠੀਕ ਹੈ ਜੀ।
ਨਹੀਂ, ਆਖਰ ਕਾਰਨ ਕੀ ਸੀਗਾ? ਕਹਿੰਦੇ ਵੀ ਤੁਹਾਡਾ ਵਿਆਹ ਵੀ ਰੱਖਿਆ ਹੋਇਆ ਸੀਗਾ, ਘਰ ਪੈਸੇ ਵੀ ਸਾਰੇ ਪਏ ਤੇ ਪੰਜਾਹ ਹਜ਼ਾਰ ਦੇ ਕਰੀਬ ਨਕਦੀ, ਕੋਈ ਰੁਪਈਆ ਨਹੀਂ ਚੱਕ ਕੇ ਲੈ ਗਏ, ਤੁਹਾਡੇ ਮਾਂ ਪੇਰੈਂਟਸ ਹੀ ਕਹਿ ਰਹੇ ਸੀਗੇ, ਤੇ ਫਿਰ ਕਿਸ ਤਰ੍ਹਾਂ ਗਏ ਤੁਸੀਂ?
ਸਰ, ਮੇਰੇ ਕੋਲ ਪੈਸੇ ਹੈਗੇ ਸੀਗੇ, ਮੇਰੇ ਕੋਲ ਕਲਾ ਤਾ ਮੈਂ ਵੇਚ ਕੇ ਮੈਂ ਜੋ ਵੀ ਕੀਤਾ, ਬਟ ਮੇਰੇ ਕੋਲ ਪੈਸੇ ਹੈਗੇ ਸੀਗੇ ਅਤੇ ਮੈਂ ਉੱਧਰ ਪਹੁੰਚੀ। ਮੈਂ ਗਈ ਸੀ ਅੰਮ੍ਰਿਤਸਰ, ਅੰਮ੍ਰਿਤਸਰ ਐਸ਼ ਨਾਲ ਖਾਇਆ ਰਿਹਾ, ਜੋਬ ਲੱਭੀ, ਬਟ ਉੱਧਰ ਲੱਭੀ ਨਹੀਂ। ਮੈਂ ਮੋਹਾਲੀ ਗਈ, ਮੈਨੂੰ ਜੋਬ ਲੱਭ ਗਈ ਅਤੇ ਮੈਂ ਉੱਧਰ ਸੈਟਲ ਹੋ ਗਈ ਹਾਂ ਅਤੇ ਮੈਂ ਪੂਰੀ ਕੰਫਰਟੇਬਲ ਹਾਂ, ਮੈਂ ਉੱਧਰ ਰਹਿੰਦੀ ਹਾਂ, ਠੀਕ ਹਾਂ ਅਤੇ ਮੈਂ ਹੁਣ ਇੱਧਰ ਆਉਣਾ ਨਹੀਂ ਚਾਹੁੰਦੀ ਬਸ ਮੈਂ।
ਅ, ਤੁਹਾਡੀ ਉਮਰ ਕਿੰਨੀ ਹੈ?
ਉੱਨੀ ਸਾਲ।
ਅ, ਤੇ ਜਿਹੜੇ ਤੁਹਾਡੇ ਪੇਰੈਂਟਸ ਕਹਿ ਰਹੇ ਸੀਗੇ ਵੀ ਪੁਲਿਸ ਲੱਭ ਨਹੀਂ ਰਹੀ ਤੇ ਪੁਲਿਸ ਕੰਮ ਨਹੀਂ ਕਰ ਰਹੀ?
ਇਹ 'ਚ ਪੁਲਿਸ ਦਾ ਕੋਈ ਦੋਸ਼ ਨਹੀਂ ਹੈਗਾ। ਪਹਿਲੀ ਗੱਲ ਤਾਂ ਮੈਂ ਆਹ ਕਹਾਂ ਕਿਉਂਕਿ ਮੈਂ ਮੈਂ ਮਤਲਬ ਕਿ ਆਪਣੀ ਉਮਰ ਦੇ ਮੁਤਾਬਿਕ ਮੈਂ ਜੋ ਮਰਜ਼ੀ ਕਰ ਸਕਦੀ ਹਾਂ, ਇਹ 'ਚ ਪੁਲਿਸ ਦਾ ਕੋਈ ਕਰ ਨਹੀਂ ਸਕਦੇ ਕੁਛ ਵੀ।
ਹੁਣ ਪੇਰੈਂਟਸ ਮਿਲੇ ਆ?
ਹਾਂਜੀ, ਮਿਲੇ ਆ।
ਕੀ ਕਹਿੰਦੇ?
ਕਹਿੰਦੇ ਘਰ ਚਲੋ, ਬਟ ਮੈਂ ਨਹੀਂ ਜਾਣਾ ਘਰੇ। ਹਾਂਜੀ।
ਕਿਆ ਕਿਆ ਜਵਾਬ ਦਿੱਤਾ?
ਮੈਂ ਕਿਹਾ ਮੈਂ ਘਰ ਨਹੀਂ ਜਾਣਾ ਅਤੇ ਮੈਂ ਜਿੱਥੇ ਹੈਗੀ ਹਾਂ ਮੈਂ ਠੀਕ ਹਾਂ, ਮੈਂ ਘਰ ਨਹੀਂ ਜਾਣਾ ਚਾਹੁੰਦੀ।
ਅ, ਤੁਹਾਨੂੰ ਪਤਾ ਲੱਗਿਆ ਵੀ ਤੁਹਾਡੀ ਕੋਈ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਚੱਲ ਰਹੀ ਸੀਗੀ, ਨੈੱਟ ਤੇ ਪਾਈ ਸੀਗੀ, ਉਹਦੇ ਬਾਰੇ?
ਹਾਂਜੀ, ਜਿੱਧਰ ਮੈਂ ਜੋਬ ਕਰਦੀ ਹਾਂ ਉੱਧਰ ਉਹਨਾਂ ਆਪਾਂ ਵੀਡੀਓ ਪਹੁੰਚੀ ਵੀ ਸੀ। ਉਹਨਾਂ ਨੇ ਮੈਨੂੰ ਭੇਜੀ ਆ, ਕਹਿੰਦਾ ਤੁਹਾਡਾ ਨਾਮ ਹੈ ਮੁਸਕਾਨ ਹੈ, ਤੁਸੀਂ ਜਾ ਕੇ ਆਓ ਵੀ ਤੂੰ ਇਕੱਲੀ ਹੈ। ਅਤੇ ਮੈਂ ਕਿਹਾ ਸਰ ਹਾਂਜੀ ਮੈਂ ਹੀ ਹਾਂ। ਅਤੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਜੋਬ ਤੋਂ ਹਟਾ ਦਾਂਗਾ ਵੀ ਪਹਿਲਾਂ ਤੂੰ ਘਰ ਜਾ ਕੇ ਆ, ਗੱਲ ਕਰਕੇ ਆ, ਕਿਆ ਗੱਲ ਆ, ਨਹੀਂ ਤਾਂ ਉੱਧਰ ਹੀ ਰਹਿ। ਕਹਿੰਦਾ ਬਟ ਮੇਰੀ ਜੋਬ 'ਤੇ ਨਹੀਂ ਆਉਣਾ। ਮੈਂ ਉਹਨੇ ਇੰਨੀ ਗੱਲ ਕਹੀ। ਮੈਂ ਕਿਹਾ ਸਰ ਦੇਖੋ, ਮੈਨੂੰ ਜੋਬ ਤੋਂ ਨਾ ਕੱਢੋ, ਮੈਂ ਘਰੇ ਜਾਂਦੀ ਹਾਂ, ਜੇ ਕੋਈ ਗੱਲ ਹੋਈ ਸੀਰੀਅਸ ਹੀ ਤਾਂ ਮੈਂ ਉਹ ਕਰਕੇ ਹੈਂਡਲ ਫਿਰ ਜੋਬ 'ਤੇ ਆਵਾਂਗੀ। ਸਰ, ਮੈਨੂੰ ਇੱਕ ਇੱਕ ਦਿਨ ਦੀ ਛੁੱਟੀ ਦੇ ਦਿਓ ਅਤੇ ਮੈਂ ਛੁੱਟੀ ਲੈ ਕੇ ਆਈ ਹਾਂ, ਗੱਲ ਹੈਂਡਲ ਹੋ ਗਈ, ਮੈਂ ਵਾਪਸ ਚੱਲ ਗਈ।
ਐਸਐਚਓ ਸਾਹਿਬ ਕੀ ਕਹਿੰਦੇ ਕੁਰਾਲੀ ਸਿਟੀ ਦੇ?
ਐਸ ਐਚ ਓ ਕਹਿੰਦੇ ਵੀ ਤੁਹਾਡਾ ਆਪਸ ਦਾ ਮਾਮਲਾ ਹੈ, ਤੁਸੀਂ ਦੇਖੋ, ਠੀਕ ਹੈ, ਕੁੜੀ ਨੂੰ ਅਸੀਂ ਕੁਛ ਕਹਿ ਨਹੀਂ ਸਕਦੇ, ਮਾਪਿਆਂ ਨੂੰ ਅਸੀਂ ਕੁਛ ਕਹਿ ਨਹੀਂ ਸਕਦੇ, ਤੁਸੀਂ ਆਪੇ ਦੇਖੋ, ਕੁੜੀ ਜਾਊਂਗੀ ਤਾਂ ਲੈ ਜਾਓ, ਨਹੀਂ ਜਾਂਦੀ ਤਾਂ ਉਹ ਤੁਹਾਡੀ ਉਹ ਹੈ ਪ੍ਰੋਬਲਮ।
ਹੁਣ ਆਖਰੀ ਸਵਾਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਘਰ ਜਾਓਗੇ ਜਾਂ ਨਹੀਂ ਜਾਓਗੇ?
ਮੈਂ ਘਰ ਨਹੀਂ ਜਾਣਾ ਚਾਹੁੰਦੀ ਜੀ। ਜੋ ਮੇਰੇ ਨਾਲ ਹੋਇਆ, ਮੈਂ ਦੇਖੋ ਪਹਿਲੀ ਗੱਲ ਤਾਂ ਆਹ ਕਵਾਂਗੀ, ਹਰ ਮਾਪੇ ਇੱਕ ਜਿਹੇ ਨਹੀਂ ਹੁੰਦੇ ਕਿ ਸਭ ਦੇ ਮਾਪੇ ਪਿਆਰ ਕਰਦੇ ਤਾਂ ਮੇਰੇ ਮਾਪੇ ਵੀ ਕਰਦੇ ਹੋਣਗੇ, ਕਿਉਂਕਿ ਹੋ ਹੋਰ ਕੋਈ ਕੁੜੀਆਂ ਵੀ ਹੈਗੀਆਂ ਹੈ, ਮੈਨੂੰ ਬਹੁਤ ਟੱਕਰੀਆਂ ਅਤੇ ਮੇਰੇ ਨਾਲ ਆਈ ਵੀ ਸੀ, ਮੈਂ ਉਹਨੂੰ ਵਾਪਸ ਭੇਜਤਾ, ਉਹਦੇ ਨਾਲ ਵੀ ਮੇਰੇ ਵਰਗਾ ਸੀਗਾ, ਉਹਦੇ ਮਾਪੇ ਵਿਆਹ ਕਰਦੇ ਪਏ। ਤੇ ਜੇ ਕੁੜੀ ਕਿੱਥੇ ਵੀ ਜਾਵੇ, ਉਹਨੂੰ ਪੜ੍ਹਨ ਦਾ ਹੱਕ ਵੀ, ਆਪਣੀ ਲਾਈਫ ਜੀਣ ਦਾ ਵੀ ਹੱਕ ਹੈ ਅਤੇ ਮਾਪੇ ਉਹਨੂੰ ਦਿੰਦੇ ਹੈ। ਅਤੇ ਇਹੋ ਜਿਹੇ ਮਾਪੇ ਹੈਗੇ ਮਿਡਲ ਕਲਾਸ ਫੈਮਿਲੀ ਕਰਕੇ, ਅਤੇ ਸਰਕਾਰੀ ਸਕੂਲ ਸਰਕਾਰ ਨੇ ਇਸ ਲਈ ਖੋਲ੍ਹਿਆ ਵੀ ਕੁੜੀਆਂ ਪੜ੍ਹ ਸਕਣ, ਪੜ੍ਹ ਕੇ ਕੁਛ ਬਣ ਸਕਣ, ਅਤੇ ਮੈਂ ਉਹ ਨਹੀਂ ਕਰ ਪਾਈ। ਅਤੇ ਮੈਂ ਫਿਰ ਵੀ ਹੁਣ ਜਿੱਥੇ ਵੀ ਜਾਵਾਂ ਜੋਬ ਲੱਭਣ, ਤੂੰ ਕੋਈ ਪੜ੍ਹੀ ਨਹੀਂ ਹੈਗੀ, ਤੂੰ ਐਂ ਨਹੀਂ ਕੀਤਾ, ਜੇ ਮੈਂ ਪਾਰਲਰ ਦਾ ਕੋਰਸ ਕਰ, ਤੂੰ ਉੱਧਰ ਨਹੀਂ ਜਾਣਾ, ਤੂੰ ਮੁੰਡੇ ਦੇਖਣ ਜਾਂਦੀ ਹੈ। ਸਰ, ਮੈਂ ਉਸ ਗੱਲ ਤੋਂ ਤੰਗ ਹੋਈ ਪਈ ਹਾਂ, ਇਸ ਲਈ ਮੈਂ ਘਰ ਤੋਂ ਜਾ ਚੁੱਕੀ।
ਤਾਂ ਤੁਹਾਨੂੰ ਲੱਗਦਾ ਨਹੀਂ ਵੀ ਜੇ ਜੋ ਤੁਸੀਂ ਘਰ ਤੋਂ ਜਾ ਰਹੇ ਹੋ, ਤੁਹਾਨੂੰ ਦੇਖ ਕੇ ਹੋਰ ਵੀ ਕੁੜੀਆਂ ਜਿਹੜੀਆਂ ਉਹ ਬਾਹਰ ਜਾ ਸਕਦੀਆਂ, ਜਿਸ ਤਰ੍ਹਾਂ ਤੁਸੀਂ ਗਏ ਹੋ ਆਪਣੀ ਮਰਜ਼ੀ ਨਾਲ?
ਇੱਦਾਂ ਕਿੱਦਾਂ ਜਾ ਸਕਦੀ ਹਾਂ? ਜੋ ਕੁੜੀਆਂ ਪੜ੍ਹੀਆਂ ਲਿਖੀਆਂ, ਉਹਨਾਂ ਦੇ ਮਾਪੇ ਪੜ੍ਹਾਉਂਦੇ ਪਏ ਆ, ਉਹਦੇ ਡੈਡੀ ਹੈਗੇ ਹੈ। ਮੇਰਾ ਇਸ ਟਾਈਮ ਕੋਈ ਨਹੀਂ ਹੈਗਾ, ਮੈਂ ਇਕੱਲੀ ਹਾਂ। ਮਾਪੇ ਹੈ ਕੇ ਵੀ ਮੇਰੇ ਮਾਪੇ ਨਹੀਂ ਹੈ, ਤਾਂ ਮੈਂ ਘਰ ਤੋਂ ਬਾਹਰ ਗਈ।
ਕੋਈ ਪੇਰੈਂਟਸ ਤੰਗ ਪਰੇਸ਼ਾਨ ਕਰਦੇ ਸੀਗੇ?
ਜੀ, ਮੇਰੇ ਪੇਰੈਂਟਸ ਠੀਕ ਹੈ, ਇਹ ਜਿਹੇ ਮਤਲਬ ਬੋਲਦੇ ਸੀ ਮੈਨੂੰ ਬਹੁਤ, ਘਰ ਤੋਂ ਆਉਣਾ ਜਾਣਾ ਬੰਦ ਸੀਗਾ। ਮੈਂ ਇੱਕ ਦਿਨ ਪਹਿਲਾਂ ਵੀ ਲੰਘ ਗਈ ਸੀਗੀ, ਸੋਲਖਿਆ ਮਿਲੀ ਸੀ ਅਤੇ ਮੈਂ ਘਰੇ ਆਈ ਸੀ। ਅਤੇ ਮੈਨੂੰ ਜਿੱਥੇ ਵੀ ਜਾਣਾ ਉਹਨਾਂ ਨੇ, ਬਾਹਰ ਦੁਕਾਨ 'ਤੇ ਵੀ ਜਾਣਾ, ਮੈਨੂੰ ਕੁੰਡਾ ਲਾ ਕੇ ਜਾਣਾ ਬਾਹਰ ਤੋਂ। ਮੈਂ ਕਿਹਾ ਮੰਮੀ, ਜੇ ਮੈਂ ਗਈ ਸੀ ਤੁਹਾਡੇ ਘਰ ਦਾ ਕਲੇਸ਼ ਸੀਗਾ, ਮੇਰੇ ਸਿਰ ਚੜ੍ਹ ਗਿਆ, ਤਾਂ ਮੈਂ ਮਾੜਾ ਜਿਹਾ ਤੁਹਾਨੂੰ ਤੰਗ ਕਰਨ ਲਈ ਬਾਹਰ ਗਈ ਸੀ, ਮੈਂ ਹੁਣ ਨਹੀਂ ਜਾਂਦੀ। ਜਦ ਮੈਂ ਉਹਨਾਂ ਨੂੰ ਸਮਝਾ ਤਾ, ਜਦੋਂ ਸਮਝੇ ਨਹੀਂ, ਮੇਰਾ ਕੋਈ ਰੀਜ਼ਨ ਨਹੀਂ ਤਾਂ ਦੁਬਾਰਾ ਜਾਣ ਲਈ। ਉਹਨਾਂ ਨੇ ਮੈਨੂੰ ਤੰਗ ਕੀਤਾ ਤਾਂ ਮੈਂ ਗਈ ਹਾਂ, ਮੇਰਾ ਉਹ ਇੱਦਾਂ ਦਾ ਕੋਈ ਉਹ ਸੀਗਾ ਨਹੀਂ।
Thank you ਜੀ। ਇਹ ਸਨ ਉਹ ਕੁੜੀ ਜੋ ਉੱਨੀ ਸਾਲਾ ਮੁਸਕਾਨ ਹੈ, ਜੋ ਘਰ ਤੋਂ ਚਲੀ ਗਈ ਸੀਗੀ ਤੇ ਹੁਣ ਇਸ ਦਾ ਕਹਿਣਾ ਹੈ ਕਿ ਉਹ ਕੁਰਾਲੀ ਸਿਟੀ ਥਾਣੇ ਦੇ ਵਿੱਚ ਆਈ ਹੈ ਤੇ ਉਹ ਚਾਹੁੰਦੀ ਹੈ ਕਿ ਆਪਣੇ ਪਰਿਵਾਰ ਤੋਂ ਵੱਖ ਹੋ ਕੇ ਆਪਣਾ ਕਾਰੋਬਾਰ ਕਰੇ ਅਤੇ ਪਰਿਵਾਰ ਵਾਲੇ ਵੱਖ-ਵੱਖ ਉਸ ਤੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਵੀ ਲਗਾਉਂਦੇ ਸਨ ਤੇ ਉਹ ਇਲਜ਼ਾਮਾਂ ਤੋਂ ਦੁਖੀ ਹੋ ਚੁੱਕੀ ਸੀ, ਇਸ ਕਰਕੇ ਉਹ ਆਪਣਾ ਹੁਣ ਖੁਦ ਦਾ ਕੰਮ ਕਰ ਰਹੀ ਹੈ। ਉਸਨੇ ਮਾਪਿਆਂ ਨੂੰ ਇਹ ਵੀ ਕਿਹਾ ਕਿ ਹੁਣ ਉਸ ਨੂੰ ਲੱਭਣ ਦੀ ਲੋੜ ਨਹੀਂ ਹੈ, ਉਹ ਆਪਣਾ ਕਾਰੋਬਾਰ ਬਿਲਕੁਲ ਸੈੱਟ ਕਰ ਰਹੀ ਹੈ ਤੇ ਕੰਮ ਬਿਲਕੁਲ ਵਧੀਆ ਤਰੀਕੇ ਦੇ ਨਾਲ ਕਰ ਰਹੀ ਹੈ।